ਅ, ਸਤਿ ਸ਼੍ਰੀ ਅਕਾਲ ਜੀ, ਆਪ ਸਭ ਨੂੰ ਬਹੁਤ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅ, ਮੈਂ Harjot Singh Bains, ਸਿੱਖਿਆ ਮੰਤਰੀ ਪੰਜਾਬ ਤੇ ਵਿਧਾਇਕ ਹਲਕਾ ਸ਼੍ਰੀ ਅਨੰਦਪੁਰ ਸਾਹਿਬ। ਅੱਜ ਬੜਾ ਹੀ ਸ਼ੁਭ ਦਿਨ ਹੈ ਕਿਉਂਕਿ ਸਾਡੇ ਹਲਕੇ ਦੇ ਪਿੰਡ ਭਨਾਮ ਵਿਖੇ ਜੋ ਪਿਛਲੇ ਲੰਬੇ ਸਮੇਂ ਤੋਂ ਗੁਰੂ ਰਵਿਦਾਸ ਮਹਾਰਾਜ ਜੀ ਦੇ ਮੰਦਿਰ ਦੀ ਸੇਵਾ ਚੱਲ ਰਹੀ ਹੈ, ਅੱਜ ਉਹਦਾ ਦੂਜੀ ਇਮਾਰਤ ਦਾ ਜਿਹੜਾ ਲੈਂਟਰ ਪੈ ਰਿਹਾ। ਮੈਨੂੰ ਯਾਦ ਹੈ ਠੀਕ ਤਿੰਨ ਸਾਲ ਪਹਿਲਾਂ ਜਦੋਂ ਹਰ ਸਾਲ ਮੈਂ ਅ, ਆਪਣੇ ਇਲਾਕੇ ਦੇ ਅ, ਜਦੋਂ ਅ, ਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਹੁੰਦਾ ਤਾਂ ਸਾਰੇ ਮੰਦਿਰਾਂ 'ਚ ਜਾਂਦਾ, ਤੇ ਜਦੋਂ ਮੈਂ ਇੱਥੇ ਆਇਆ ਸੀ ਤਾਂ ਬਹੁਤ ਖਸਤਾ ਹਾਲਤ ਸੀ ਮੰਦਿਰ ਦੀ, ਬਹੁਤ ਛੋਟੇ ਜਿਹਾ ਮੰਦਿਰ ਸੀ ਤੇ ਪ੍ਰਭੂ ਜੀ ਦੀ ਜੋ ਮੂਰਤੀ ਸੀ ਤੇ ਜੋ ਹਾਲਾਤ ਦੇਖ ਕੇ ਬੜਾ ਮਨ ਨੂੰ ਆਇਆ। ਤਾਂ ਉਦੋਂ ਅਹ, ਇੱਥੇ ਸਾਡੇ ਪਿੰਡ ਦੇ ਸਾਰੇ ਸਾਥੀਆਂ ਨੇ, ਸਾਡੀਆਂ ਮਾਤਾਵਾਂ, ਭੈਣਾਂ, ਸਾਰੇ ਪਿੰਡ ਨੇ ਇਹ ਕਿਹਾ ਕਿ ਮੈਂ ਉਹਨਾਂ ਨੂੰ ਇਹ ਵਾਅਦਾ ਕੀਤਾ ਸੀ ਕਿ ਇਲਾਕੇ ਦਾ ਸਭ ਤੋਂ ਸ਼ਾਨਦਾਰ ਮੰਦਿਰ ਆਪਾਂ ਇੱਥੇ ਬਣਾਵਾਂਗੇ। ਤੇ ਮੈਂ ਇਹਦੇ ਵਿੱਚ ਤਾਰੀਫ ਕਰਦਾ ਕਿ ਸਾਡੇ ਪਿੰਡ ਦੇ ਸਾਰੇ ਨੌਜਵਾਨਾਂ ਦੀ, ਇਸ ਪਿੰਡ ਦੇ ਸਾਰੇ ਸਾਡੇ ਅੱਜ ਵੀ ਤੁਸੀਂ ਦੇਖ ਸਕਦੇ ਹੋ ਸਾਰੀਆਂ ਮਾਵਾਂ ਭੈਣਾਂ ਵੀ ਆਪ ਲੱਗੀਆਂ, ਸਾਰਾ ਪਿੰਡ ਲੱਗਿਆ ਤੇ ਇਹਨਾਂ ਦੀ ਮਿਹਨਤ ਸਦਕਾ ਅੱਜ ਹੁਣ ਇਸ ਦੀ ਜਿਹੜੇ ਇਸ ਅਹ, ਭਵਯ ਮੰਦਿਰ ਦੀ ਜਿਹੜੀ ਦੂਜੀ ਇਮਾਰਤ ਦਾ ਲੈਂਟਰ ਪੈ ਰਿਹਾ। ਬਹੁਤ ਕਾਬਲ ਇਸ ਪਿੰਡ ਦੇ ਨੌਜਵਾਨ ਹੈ ਤੇ ਇਹਨਾਂ ਨੂੰ ਬਹੁਤ ਚਾਅ ਹੈ। ਤੇ ਅਸੀਂ ਇਸ ਮੰਦਿਰ ਦੇ ਵਿੱਚ ਨਾਲ ਨਾਲ ਹਾਲ ਵੀ ਬਣਾਇਆ ਜਿੱਥੇ ਗਰੀਬ ਬੱਚਿਆਂ ਦੇ ਅਹ, ਵਿਆਹ ਸ਼ਾਦੀ, ਛੋਟੇ ਫੰਕਸ਼ਨ ਹੋ ਸਕਦੇ ਆ। ਉੱਤੇ ਹਜੇ ਲਾਇਬ੍ਰੇਰੀ ਬਣਾਉਣ ਦਾ ਵੀ ਅ, ਪ੍ਰੋਗਰਾਮ ਹੈ ਤਾਂ ਕਿ ਸਾਡੇ ਬੱਚੇ, ਖਾਸ ਕਰਕੇ ਸਾਡੇ ਦਲਿਤ ਪਰਿਵਾਰਾਂ ਦੇ ਬੱਚੇ ਇੱਥੇ ਬੈਠ ਕੇ ਪੜ੍ਹਨ ਵੀ, ਜਿੱਥੇ ਉਹ ਇੱਥੇ ਮੰਦਿਰ ਚ ਆ ਕੇ ਜਦੋਂ ਸੇਵਾ ਕਰਨ, ਨਾਲ ਨਾਲ ਇੱਥੇ ਪੜ੍ਹਾਈ ਵੀ ਕਰਨ ਤੇ ਉੱਚ ਅਫਸਰ ਬਣਨ। ਅ, ਜੋ ਸਾਡੇ ਭਾਰਤ ਰਤਨ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਜੋ ਸੁਪਨਾ ਸੀ, ਜੋ ਖੁਆਬ ਸੀ, ਵਿੱਦਿਆ ਦਾ ਲੰਗਰ ਵੀ, ਉੱਥੇ ਨਾਲ ਹੀ ਭਨਾਮ ਦੇ ਵਿੱਚ ਸ਼ਾਨਦਾਰ ਸਕੂਲ ਵੀ ਬਣ ਰਿਹਾ। ਅਮ, ਅ, ਤਾਂ ਅਸੀਂ ਜੋ ਮਾਰਗ ਸੱਚੇ ਪਾਤਸ਼ਾਹ ਸਾਡੇ ਗੁਰੂ ਰਵਿਦਾਸ ਜੀ ਮਹਾਰਾਜ ਜੀ ਨੇ ਦਿਖਾਇਆ, ਜੋ ਮਾਰਗ ਸਾਨੂੰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਦਿਖਾਇਆ, ਉਸ ਮਾਰਗ ਤੇ ਚੱਲਦੇ ਹੋਏ ਤੇ ਮੈਂ ਇੱਕ ਵਾਰੀ ਦੁਬਾਰਾ, ਕਿਉਂਕਿ ਸਰਕਾਰਾਂ ਵੱਲੋਂ ਸਾਡੀ ਤਾਂ ਅਸੀਂ ਤਾਂ ਸਿਰਫ ਫੰਡ ਦਿੱਤਾ, ਪਰ ਜਿਸ ਲਗਨ ਦੇ ਨਾਲ ਇਸ ਪਿੰਡ ਦੇ ਨੌਜਵਾਨ ਇਸ ਅ, ਸਥਾਨ ਦੀ ਸੇਵਾ ਕਰ ਰਹੇ ਹੋ, ਦੇਖ ਕੇ ਬੜਾ ਮਨ ਖੁਸ਼ ਹੋ ਰਿਹਾ। ਤੇ ਬਹੁਤ ਜਲਦੀ ਇਹ ਪੂਰਾ ਜਿਹੜਾ ਮੰਦਿਰ ਹੈ ਪੂਰਾ ਬਣ ਕੇ, ਇਹਨਾਂ ਦਾ ਡਿਜ਼ਾਈਨ ਵੀ ਬਹੁਤ ਸੋਹਣਾ ਤਿਆਰ ਕਰਾਇਆ ਤੇ ਪੂਰੇ ਇਲਾਕੇ 'ਚ ਸਭ ਤੋਂ ਸੋਹਣਾ ਸਥਾਨ ਹੋਊਗਾ ਤੇ ਇੱਥੇ ਅਸੀਂ ਲਾਇਬ੍ਰੇਰੀ ਵੀ ਬਣਾਵਾਂਗੇ। ਬਹੁਤ ਬਹੁਤ ਧੰਨਵਾਦ।
Harjot Singh Bains ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ। ਮੰਤਰੀ ਸਾਹਿਬ।